ਵਾਹਿਗੁਰੂ ਵਾਹਿਗੁਰੂ। ਜਿਹੜਾ ਗੁਰਮੁਖੋ ਘੱਲੂਘਾਰਾ ਸ਼ਬਦ ਹੈ ਨਾ, ਘੱਲੂਘਾਰੇ ਸ਼ਬਦ ਦਾ ਅਰਥ ਹੁੰਦਾ ਸਰਵਨਾਸ਼। ਸਿੱਖ ਇਤਿਹਾਸ ਦੇ ਤਿੰਨ ਘੱਲੂਘਾਰੇ ਹੋਏ ਨੇ। ਇੱਕ ਘੱਲੂਘਾਰਾ ਆ ਜਿਹੜਾ ਅੱਜ ਆਪਾਂ ਵਿਚਾਰਨਾ, ਇਹ 1746 ਈਸਵੀ ਨੂੰ ਹੋਇਆ। ਉਸ ਤੋਂ ਬਾਅਦ ਵੱਡਾ ਘੱਲੂਘਾਰਾ 1772 ਈਸਵੀ ਨੂੰ ਕੁੱਪ ਰਹੀੜਾ ਦੇ ਸਥਾਨ ਤੇ ਹੋਇਆ ਤੇ ਤੀਸਰਾ ਘੱਲੂਘਾਰਾ ਜੂਨ 1984 ਨੂੰ ਗੁਰਮੁਖੋ ਹੋਇਆ, ਅੰਮ੍ਰਿਤਸਰ ਸਾਹਿਬ ਜੋ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਤਿੰਨ ਘੱਲੂਘਾਰੇ ਨੇ। ਜਿਹੜਾ ਇਹ ਛੋਟਾ ਘੱਲੂਘਾਰਾ ਹੈ, ਗੁਰਦਾਸਪੁਰ ਦੇ ਨਜ਼ਦੀਕ Kahnuwal ਦੇ ਇਲਾਕੇ ਦੇ ਜੋ ਛੰਭ ਸਨ, ਲਗਭਗ ਇਹ ਕਹਿ ਲਓ ਵੀ 20 ਤੋਂ 25 ਕਿਲੋਮੀਟਰ ਦਾ ਜੋ ਇਹ ਏਰੀਆ ਸੀ, ਇਹਦੇ ਵਿਚਕਾਰ ਇਹ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰੀਆਂ ਨੇ। ਔਰ ਇੱਕੋ ਦਿਨ ਦੇ ਵਿੱਚ ਲਗਭਗ 8 ਤੋਂ 10 ਹਜ਼ਾਰ ਸਿੱਖ ਸਨ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਇੱਕੋ ਦਿਨ ਦੇ ਵਿੱਚ। ਤੋ ਜਿਹੜੀ ਇਹ ਘੱਲੂਘਾਰੇ ਦੀ ਆਰੰਭਤਾ ਹੈ, ਉਹ ਕਿੱਥੋਂ ਹੁੰਦੀ ਹੈ? 1746 ਈਸਵੀ ਨੂੰ ਵਿਸਾਖੀ ਵਾਲੇ ਦਿਨ ਐਮਨਾਬਾਦ ਦੇ ਨਜ਼ਦੀਕ ਇੱਕ ਗੁਰਦੁਆਰਾ ਸਾਹਿਬ ਪੈਂਦਾ, ਰੋੜੀ ਸਾਹਿਬ। ਥੋੜ੍ਹੀ ਜਿਹੀ ਮੈਂ ਯਤਨ ਕਰਦਾ ਵੀ ਸੌਖੇ ਤਰੀਕੇ ਨਾਲ ਆਪਣਾ ਸਮਝੀਏ, ਵੈਸੇ ਤੇ ਲੰਮਾ ਇਤਿਹਾਸ ਕਈ ਦਿਨਾਂ ਦਾ ਬਣਦਾ ਹੈ। ਗੁਰਦੁਆਰਾ ਰੋੜੀ ਸਾਹਿਬ ਹੈ। ਗੁਰਦੁਆਰਾ ਰੋੜੀ ਸਾਹਿਬ ਦੇ ਅਸਥਾਨ ਦੇ ਉੱਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਨਾਲ ਉਹਨਾਂ ਦੇ ਸਿੱਖ ਸਨ ਸੁੱਖਾ ਸਿੰਘ ਮਾੜੀ ਕੰਬੋਕੇ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ। ਇਹ ਦੋਨੋਂ ਸਿੱਖ ਆਪੋ ਆਪਣੇ ਜਥਿਆਂ ਨੂੰ ਲੈ ਕੇ ਪਹੁੰਚਦੇ ਹੈ। ਜਿਹੜਾ ਇਹ ਐਮਨਾਬਾਦ ਦਾ ਸੂਬੇਦਾਰ ਹੈ, ਐਮਨਾਬਾਦ ਦਾ ਸੂਬੇਦਾਰ ਹੈ ਲਖਪਤ ਰਾਏ ਦਾ ਭਰਾ ਜਸਪਤ ਰਾਏ।
ਇਹ ਦੋਨੇ ਖੱਤਰੀ ਭਰਾ ਸਨ, ਲਖਪਤ ਰਾਏ ਤੇ ਜਸਪਤ ਰਾਏ। ਕਹਿਣ ਨੂੰ ਭਾਵੇਂ ਹਿੰਦੂ ਖੱਤਰੀ ਸੀ, ਪਰ ਅਸਲ ਦੇ ਵਿੱਚ ਇਹ ਸਿੱਖਾਂ ਦੇ ਬਹੁਤ ਵੱਡੇ ਕੱਟੜ ਦੁਸ਼ਮਣ ਸਨ। ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੀਆਂ ਮੁਹਿੰਮਾਂ ਦੇ ਵਿੱਚ ਇਹ ਇਹਨਾਂ ਸਰਕਾਰੀ ਮੁਗਲਾਂ ਤੋਂ ਵੀ ਅੱਗੇ ਹੋ ਕੇ ਤੁਰਦੇ ਸਨ। ਜਦੋਂ ਜ਼ਕਰੀਆ ਖਾਨ ਦੀ ਮੌਤ ਹੁੰਦੀ ਹੈ 1745 ਦੇ ਵਿੱਚ, ਜ਼ਕਰੀਆ ਖਾਨ ਤੋਂ ਬਾਅਦ ਉਹਦਾ ਪੁੱਤਰ ਯਾਹੀਆ ਖਾਨ ਲਾਹੌਰ ਦਾ ਸੂਬੇਦਾਰ ਬਣ ਜਾਂਦਾ ਹੈ। ਉਹ ਆਪਣੇ ਪਿਓ ਤੋਂ ਵੀ ਵੱਧ ਜ਼ਾਲਮ ਸੀ। ਉਸ ਸਮੇਂ ਜਿਹੜਾ ਹੈ ਉਹ ਐਮਨਾਬਾਦ ਦਾ ਸੂਬੇਦਾਰ ਲਖਪਤ ਰਾਏ ਆਪਣੇ ਭਰਾ ਜਸਪਤ ਰਾਏ ਨੂੰ ਲਵਾ ਦਿੰਦਾ ਹੈ ਤੇ ਜਸਪਤ ਰਾਏ ਨੂੰ ਖਬਰ ਮਿਲਦੀ ਹੈ ਕਿ ਕੁਝ ਸਿੱਖਾਂ ਦੇ ਜਥੇ ਗੁਰਦੁਆਰਾ ਰੋੜੀ ਸਾਹਿਬ ਟਿਕੇ ਹੋਏ ਨੇ। ਇਹ ਆਪਣੀਆਂ ਫੌਜਾਂ ਲੈ ਕੇ ਉੱਥੇ ਪਹੁੰਚ ਜਾਂਦਾ ਹੈ। ਸਿੱਖਾਂ ਨੂੰ ਕਹਿੰਦਾ ਵੀ ਇੱਥੋਂ ਚਲੋ, ਅੱਗੇ ਨੂੰ ਚੱਲੋ। ਸਰਦਾਰ ਜੱਸਾ ਸਿੰਘ ਹੋਰਾਂ ਨੇ ਕਿਹਾ ਵੀ ਇਹ ਸਿੱਖਾਂ ਦਾ ਅਸਥਾਨ ਹੈ ਗੁਰਦੁਆਰਾ ਰੋੜੀ ਸਾਹਿਬ, ਅਸੀਂ ਆਪਣੇ ਗੁਰੂ ਦੇ ਸਥਾਨ ਤੇ ਆਏ ਹਾਂ। ਚਲੋ ਜੇ ਸਰਕਾਰ ਨੂੰ ਸਾਡੇ ਇੱਥੇ ਬੈਠਣ ਦੇ ਉੱਤੇ ਤਕਲੀਫ ਹੈ ਤੇ ਅਸੀਂ ਕੱਲ੍ਹ ਨੂੰ ਵਿਸਾਖੀ ਦਾ ਦਿਨ ਹੈ, ਵਿਸਾਖੀ ਦੇ ਦਿਨ ਉੱਤੇ ਸਵੇਰ ਦੇ ਦੀਵਾਨ ਸਜਾ ਕੇ ਅਸੀਂ ਅੱਗੇ ਨੂੰ ਚਾਲੇ ਪਾ ਦਿਆਂਗੇ। ਜਸਪਤ ਰਾਏ ਨੇ ਕਿਹਾ ਮੈਂ ਇੱਥੋਂ ਦਾ ਸੂਬੇਦਾਰ ਹਾਂ, ਹੁਕਮ ਇੱਥੇ ਮੇਰਾ ਚੱਲੇਗਾ। ਸਿੱਖਾਂ ਨੇ ਕਿਹਾ ਅਸੀਂ ਕਿਸੇ ਦਾ ਹੁਕਮ ਨਹੀਂ ਮੰਨਦੇ ਹੁੰਦੇ। ਤੋ ਜਸਪਤ ਰਾਏ ਨੇ ਲਾਹੌਰ ਤੋਂ ਖਬਰ ਭੇਜੀ ਤੇ ਭਾਰੀ ਫੌਜਾਂ ਹੋਰ ਮੰਗਾ ਲਈਆਂ ਜੀ। ਸਿੱਖਾਂ ਨੂੰ ਜਸਪਤ ਰਾਏ ਨੇ ਵਿਸਾਖੀ ਵਾਲੇ ਦਿਨ 1746 ਨੂੰ ਗੁਰਦੁਆਰਾ ਰੋੜੀ ਸਾਹਿਬ ਦੇ ਕੋਲ ਅਸਥਾਨ ਦੇ ਉੱਤੇ ਘੇਰਾ ਪਾ ਲਿਆ। ਘੇਰਾ ਪਾ ਕੇ ਹਾਥੀ ਦੇ ਉੱਤੇ ਬੈਠ ਕੇ ਸਿੱਖਾਂ ਨੂੰ ਮੰਦੀਆਂ ਚੰਗੀਆਂ ਗਾਲਾਂ ਤੇ ਬੁਰਾ ਬੋਲਣਾ ਸ਼ੁਰੂ ਕਰ ਦਿੱਤਾ। ਮਕਸਦ ਇੱਕੋ ਹੀ ਸੀ ਵੀ ਸਿੱਖ ਸਾਡੇ ਨਾਲ ਉਲਝਣ, ਲੜਾਈ ਕਰਨ ਤੇ ਸਾਨੂੰ ਇਹਨਾਂ ਸਿੱਖਾਂ ਨੂੰ ਮਾਰਨ ਦਾ ਬਹਾਨਾ ਮਿਲ ਜਾਏ। ਜਦੋਂ ਚਾਰੇ ਪਾਸੇ ਤੋਂ ਘੇਰਾ ਵੀ ਪਾ ਲਿਆ ਗੁਰਦੁਆਰਾ ਸਾਹਿਬ ਦੇ ਸਥਾਨ ਨੂੰ, ਉੱਤੋਂ ਹਾਥੀ ਉੱਤੇ ਬੈਠ ਕੇ ਜਸਪਤ ਰਾਏ ਬੁਰਾ ਭਲਾ ਸ਼ਬਦ ਬੋਲਦਾ ਹੈ। ਗੁਰੂ ਕਿਆ ਸਿੱਖਾਂ ਨੇ ਕਿਹਾ ਵੀ ਲੜਾਈ ਆਪਣੇ ਸਿਰ ਪੈ ਗਈ ਹੈ, ਲੜਾਈ ਆਪਣੇ ਸਿਰ ਪੈ ਗਈ ਹੈ। ਜਸਪਤ ਰਾਏ ਨੇ ਲੜਿਆਂ ਤੋਂ ਬਿਨਾਂ ਆਪਾਂ ਨੂੰ ਬਾਹਰ ਨਿਕਲਣ ਕੋਈ ਨਹੀਂ ਦੇਣਾ। ਜੇ ਹੁਣ ਸਿਰ ਪਈ ਗਈ ਹੈ ਤੇ ਲੜ ਹੀ ਲੈਣਾ ਚਾਹੀਦਾ।
ਤੋ ਸਿੱਖ ਵੀ ਗੁਰਮੁਖੋ ਫਿਰ ਜਿਹੜਾ ਸੀ ਉਹ ਮੈਦਾਨ ਦੇ ਵਿੱਚ ਆ ਗਏ। ਜਸਪਤ ਰਾਏ ਦੀਆਂ ਫੌਜਾਂ ਦੇ ਨਾਲ ਲੜਾਈ ਸ਼ੁਰੂ ਹੋ ਗਈ, ਜਦੋਂ ਕਿ ਸਿੱਖਾਂ ਦੇ ਨਾਲ ਬਜ਼ੁਰਗ ਵੀ ਸਨ, ਬੀਬੀਆਂ ਵੀ ਸਨ, ਨੌਜਵਾਨ ਬੱਚੇ, ਛੋਟੇ ਬੱਚੇ ਵੀ ਸਨ, ਪਰਿਵਾਰ ਵੀ ਸਨ ਸਿੱਖਾਂ ਦੇ ਨਾਲ। ਔਰ ਇਹ ਗੱਲ ਪੱਕੀ ਹੈ, ਜਦੋਂ ਬੰਦੇ ਨਾਲ ਪਰਿਵਾਰ ਹੋਵੇ ਉਹ ਲੜਨਾ ਨਹੀਂ ਚਾਹੁੰਦਾ ਹੁੰਦਾ ਕਿਸੇ ਨਾਲ, ਪਰ ਲੜਾਈ ਗਲ ਪੈ ਗਈ ਸੀ। ਹੁਣ ਜਦੋਂ ਲੜਨਾ ਸ਼ੁਰੂ ਹੋ ਗਿਆ, ਇੱਕ ਰੰਗਰੇਟੇ ਸਿੰਘ ਹੋਏ ਨੇ ਭਾਈ ਨਿਬਾਹੂ ਸਿੰਘ, ਬੜਾ ਫੁਰਤੀਲਾ ਜਿਹਾ ਇਹ ਨੌਜਵਾਨ ਸੀ। ਇਹ ਪਿੱਛੋਂ ਘੋੜਾ ਭਜਾ ਕੇ ਤੇ ਨਜ਼ਦੀਕ ਆਉਂਦਾ ਤੇ ਜਸਪਤ ਜਿਸ ਹਾਥੀ ਉੱਤੇ ਬੈਠਾ ਸੀ ਨਾ, ਉਹਦੇ ਨਜ਼ਦੀਕ ਥੱਲੇ ਉਤਰ ਕੇ ਭੱਜਿਆ ਤੇ ਹਾਥੀ ਦੀ ਪੂਛ ਫੜ ਕੇ ਪਿੱਛੋਂ ਤੇ ਪਿਛਲੇ ਪਾਸੇ ਤੇ ਚੜ੍ਹ ਗਿਆ ਹਾਥੀ ਦੇ ਉੱਪਰ। ਚੜ੍ਹ ਕੇ ਹਾਥੀ ਦੇ ਉੱਪਰ ਤੇ ਤਲਵਾਰ ਕੱਢੀ ਤੇ ਗਰਦਨ ਵੱਢ ਕੇ ਥੱਲੇ ਸੁੱਟ ਦਿੱਤੀ ਜਸਪਤ ਰਾਏ ਦੀ। ਜਦੋਂ ਗਰਦਨ ਥੱਲੇ ਡਿੱਗ ਪਈ, ਹਾਥੀ ਸੀ ਜਿਹੜਾ ਉਹ ਚੀਕਾਂ ਮਾਰਦਾ ਅੱਗੇ ਨੂੰ ਭੱਜ ਪਿਆ। ਜਦੋਂ ਆਪਣੇ ਸਰਦਾਰ ਦੀ ਗਰਦਨ ਧਰਤੀ ਉੱਤੇ ਡਿੱਗੀ ਦੇਖੀ ਤੇ ਫੌਜਾਂ ਸਾਰੀਆਂ ਭੱਜ ਗਈਆਂ, ਸਾਰੀਆਂ ਫੌਜਾਂ, ਤੇ ਸਰਦਾਰ ਹੀ ਮਾਰਿਆ ਗਿਆ। ਜਦੋਂ ਫੌਜਾਂ ਭੱਜ ਗਈਆਂ, ਬਾਜੀ ਤਾਂ ਸਿੱਖਾਂ ਦੇ ਹੱਥ ਲੱਗ ਗਈ, ਪਰ ਜਿਹੜਾ ਜਸਪਤ ਰਾਏ ਦਾ ਸਿਰ ਸੀ ਉਹ ਉੱਥੇ ਹੀ ਰਹਿ ਗਿਆ ਤੇ ਹਾਥੀ ਉੱਤੇ ਸਰੀਰ ਇਕੱਲਾ ਰਹਿ ਕੇ ਤੇ ਹਾਥੀ ਭੱਜ ਗਿਆ ਸੀ। ਜਦੋਂ ਜਸਪਤ ਰਾਏ ਦੇ ਮੌਤ ਦੀ ਜਿਹੜੀ ਖਬਰ ਹੈ ਉਹ ਵੱਡੇ ਭਰਾ ਲਖਪਤ ਰਾਏ ਨੂੰ ਮਿਲਦੀ ਹੈ, ਉਹ ਅੱਤ ਦੇ ਕ੍ਰੋਧ ਵਿੱਚ ਆ ਜਾਂਦਾ ਹੈ। ਪਰ ਸਮੱਸਿਆ ਇੱਕ ਹੋਰ ਹੋ ਗਈ। ਸਮੱਸਿਆ ਇਹ ਹੋਈ ਵੀ ਜਸਪਤ ਰਾਏ ਦੀ ਲਾਸ਼ ਤਾਂ ਪਿੰਡ ਪਹੁੰਚ ਗਈ, ਸਿਰ ਨਹੀਂ ਸੀ ਪਹੁੰਚਿਆ। ਹੁਣ ਸੰਸਕਾਰ ਕਿਵੇਂ ਕਰਨ ਉਹਦਾ? ਸਿਰ ਤੋਂ ਬਿਨਾਂ ਸੰਸਕਾਰ ਨਹੀਂ ਸੀ ਹੋ ਸਕਦਾ। ਸਿੱਖਾਂ ਨੂੰ ਲਖਪਤ ਰਾਏ ਦਾ ਇੱਕ ਗੁਰੂ ਸੀ ਗੋਸਵਾਮੀ ਕ੍ਰਿਸ਼ਨ ਦਾਸ ਨਾਮ ਉਹਦਾ, ਕਈਆਂ ਨੇ ਵੱਖੋ ਵੱਖਰਾ ਨਾਮ ਦੱਸਿਆ। ਉਹ ਕਹਿੰਦਾ ਵੀ ਮੈਂ ਸਿੱਖਾਂ ਨੂੰ ਬੇਨਤੀ ਕਰਦਾ ਵੀ ਸਿਰ ਦੇ ਦਿਓ ਇਹਦਾ, ਘੱਟੋ ਘੱਟ ਸੰਸਕਾਰ ਤੇ ਅਸੀਂ ਕਰ ਲਈਏ। ਉਹ ਜਿਹੜਾ ਗੋਸਵਾਮੀ ਸੀ ਉਹ ਸਿੱਖਾਂ ਦੇ ਕੋਲੇ ਚੱਲ ਕੇ ਆਇਆ। ਸਿੱਖਾਂ ਨੇ ਕਿਹਾ ਵੀ ਸਿਰ ਸਾਡੇ ਕੋਲ ਪਿਆ ਹੈ, ਪਰ ਇਹ ਚੜ੍ਹ ਕੇ ਸਾਡੇ ਉੱਤੇ ਆਇਆ ਸੀ, ਅਸੀਂ ਤਾਂ ਸ਼ਾਂਤਮਈ ਗੁਰਦੁਆਰਾ ਸਾਹਿਬ ਬੈਠੇ ਸੀ, ਇੱਦਾਂ ਸਿਰ ਨਹੀਂ ਦੇਣਾ, ਮੁੱਲ ਪਾਵਾਂਗੇ। 500 ਰੁਪਈਆ ਦੇ ਕੇ ਸਿੱਖਾਂ ਨੂੰ ਸਿਰ ਮੁੱਲ ਖਰੀਦਿਆ। ਜੋ ਸਿਰ ਮੁੱਲ ਖਰੀਦਿਆ, ਸਿਰ ਮੁੱਲ ਖਰੀਦ ਕੇ 500 ਰੁਪਈਏ ਦਾ ਉਸ ਸਮੇਂ ਦਾ, ਇਹ ਕਹਿ ਲਓ ਵੀ ਲੱਖਾਂ ਰੁਪਈਏ ਬਣਦੇ ਨੇ ਅੱਜ ਦੇ। ਫਿਰ ਕਿਤੇ ਜਸਪਤ ਦਾ ਸੰਸਕਾਰ ਕੀਤਾ ਗਿਆ। ਸੰਸਕਾਰ ਤੇ ਆਪਣੇ ਭਰਾ ਦਾ ਕਰ ਲਿਆ ਲਖਪਤ ਰਾਏ ਨੇ। ਲਖਪਤ ਰਾਏ ਦਿੱਲੀ ਪਹੁੰਚਦਾ ਹੈ, ਯਾਹੀਆ ਖਾਨ ਦੇ ਦਰਬਾਰ ਵਿੱਚ ਜਾ ਕੇ ਆਪਣੀ ਪੱਗ ਇਹਦਾ ਸੁੱਟ ਦਿੰਦਾ ਉਹਦੇ ਪੈਰਾਂ ਦੇ ਵਿੱਚ।
ਕਹਿੰਦਾ ਇਹ ਪੱਗ ਤਾਂ ਸਿਰ ਦੇ ਉੱਤੇ ਬੰਨਾਂਗਾ ਜਦੋਂ ਮੈਂ ਸਿੱਖਾਂ ਦਾ ਸਰਵਨਾਸ਼ ਕਰਾਂਗਾ, ਉਦੋਂ ਤੱਕ ਸਿਰ ਤੇ ਪੱਗ ਨਹੀਂ ਬੰਨਣੀ। ਮੈਨੂੰ ਫੌਜਾਂ ਚਾਹੀਦੀਆਂ ਨੇ, ਕਿਉਂਕਿ ਬੇਇੱਜ਼ਤੀ ਬੜੀ ਹੋਈ ਸੀ, ਭਰਾ ਵੀ ਮਾਰਿਆ ਗਿਆ, ਬੇਇੱਜ਼ਤੀ ਬੜੀ ਹੋਈ, ਸਿਰ ਵੀ ਮੁੱਲ ਲੈਣਾ ਪਿਆ। ਇੱਧਰ ਜਿਹੜੇ ਸਿੱਖ ਸਨ, ਸਿੱਖਾਂ ਨੂੰ ਪਤਾ ਲੱਗ ਗਿਆ ਵੀ ਇੱਦਾਂ ਲਖਪਤ ਰਾਏ ਤੇ ਯਹੀਆ ਖਾਨ ਟਿਕ ਕੇ ਬੈਠਣ ਵਾਲੇ ਨਹੀਂ ਹੈ। ਸਿੱਖਾਂ ਨੇ ਸੋਚਿਆ ਵੀ ਚਲੋ ਘੱਟੋ ਘੱਟ ਬਚਾਅ ਇਸੇ ਦੇ ਵਿੱਚ ਹੈ ਵੀ ਆਪਾਂ ਇੱਧਰ ਚੱਲਦਿਆਂ ਚੱਲਦਿਆਂ ਪਹਾੜਾਂ ਨੂੰ ਨਿਕਲ ਚੱਲਦੇ ਹਾਂ। ਗੁਰਮੁਖੋ ਸਿੱਖ ਰੋੜੀ ਸਾਹਿਬ ਦੇ ਅਸਥਾਨ ਤੋਂ ਕਈ ਹਜ਼ਾਰ ਸਿੱਖਾਂ ਦੇ ਗਿਣਤੀ ਨਾਲ ਵਿੱਚ ਬਜ਼ੁਰਗ ਨੇ, ਬੱਚੇ ਨੇ, ਬੱਚੇ ਛੋਟੇ ਛੋਟੇ ਨੌਜਵਾਨ ਬੀਬੀਆਂ ਨੇ, ਬਜ਼ੁਰਗ ਮਾਈਆਂ ਨੇ ਨਾਲ ਲੈ ਕੇ ਗੁਰਦਾਸਪੁਰ ਦੇ ਇਲਾਕੇ ਨੂੰ ਚੱਲ ਪਏ ਇੱਧਰ ਨੂੰ, ਕਿਉਂਕਿ ਅੱਗੇ ਪਹਾੜ ਪੈਂਦੇ ਸਨ, ਪਹਾੜੀ ਰਾਜੇ ਸਨ, ਬਿਆਸ ਦਰਿਆ ਪੈਂਦਾ ਸੀ ਤੇ ਇਹ Kahnuwal ਦੇ ਛੰਭ ਸਨ। ਇਸ ਕਰਕੇ ਲਗਭਗ ਇਹ 70 ਤੋਂ 80 ਕਿਲੋਮੀਟਰ ਦਾ ਇਲਾਕਾ ਸੀ, ਉਹ ਸਾਰਾ ਸਾਰਾ ਜੰਗਲ ਦਾ ਇਲਾਕਾ ਸੀ। ਚਲੋ ਉਧਰ ਨੂੰ ਕੁਛ ਨਾ ਕੁਛ ਬਚਾਅ ਹੋ ਜਾਏਗਾ ਸਾਡਾ। ਸਿੱਖ ਇੱਧਰ ਨੂੰ ਤੁਰ ਪਏ। ਯਹੀਆ ਖਾਨ ਤੇ ਲਖਪਤ ਰਾਏ 1 ਲੱਖ ਦੀ ਘੋੜਸਵਾਰ ਫੌਜ ਲੈ ਕੇ, 1 ਲੱਖ ਦੀ ਘੋੜਸਵਾਰ ਲੈ ਕੇ ਫੌਜ, ਨਾਲ 25-30 ਹਜ਼ਾਰ ਦੀ ਪੈਦਲ ਸੈਨਾ, 1.25 ਲੱਖ ਦੀ ਫੌਜ ਲੈ ਕੇ। ਯਹੀਆ ਖਾਨ ਦਾ ਪੁੱਤਰ ਸੀ ਨਾਹਰ ਖਾਨ, ਲਖਪਤ ਰਾਏ ਦਾ ਪੁੱਤਰ ਸੀ ਹਰਭਜ ਰਾਏ। ਇਹ ਸਾਰੇ ਦੇ ਸਾਰੇ ਲੈ ਕੇ ਤੇ ਗੁਰਮੁਖੋ ਸਿੱਖਾਂ ਦੇ ਪਿੱਛੇ ਨੂੰ ਤੁਰ ਪਏ। ਤੁਰਦਿਆਂ ਤੁਰਦਿਆਂ ਜਿਹੜੇ ਸਿੱਖ ਜਰਨੈਲ ਸਨ ਸਾਰੇ ਦੇ ਸਾਰੇ, ਪਤਾ ਲੱਗਿਆ ਪਹਿਲਾਂ ਲਾਹੌਰ ਦੇ ਆਲੇ ਦੁਆਲੇ ਦੇ ਜਿਹੜੇ ਪਿੰਡਾਂ 'ਚ ਸਿੱਖ ਸਨ ਉਹਨਾਂ ਨੂੰ ਫੜਿਆ ਗਿਆ, ਫੜ ਕੇ ਕਤਲ ਕਰਨਾ ਸ਼ੁਰੂ ਕੀਤਾ। ਜਿਹੜਾ ਸੀ ਉਹ ਮਈ ਮਹੀਨੇ ਦੀ ਸੋਮਵਾਰੀ ਮੱਸਿਆ ਆਈ, ਉਹਦੇ ਉੱਤੇ ਲਗਭਗ 20 ਤੋਂ 22 ਹਜ਼ਾਰ ਆਸੇ-ਪਾਸੇ ਦੇ ਸਿੱਖਾਂ ਨੂੰ ਪਕੜ ਕੇ ਇੱਦਾਂ ਲਾਹੌਰ ਦੇ ਆਸੇ-ਪਾਸੇ ਦੇ ਹੁਕਮ ਕਰ ਦਿੱਤਾ ਵੀ ਜਿਹੜਾ ਵੀ ਸਿੱਖ ਮਿਲਦਾ ਉਹਨੂੰ ਮਾਰ ਦਿਓ ਬਸ। ਇੱਦਾਂ ਯਹੀਆ ਖਾਨ ਨੇ ਹੁਕਮ ਕਰ ਦਿੱਤਾ ਸੀ। ਸਿੱਖਾਂ ਦਾ ਕਤਲੇਆਮ ਸ਼ੁਰੂ ਹੋ ਗਿਆ ਸਾਰੇ ਪੰਜਾਬ ਦੇ ਵਿੱਚ। ਇੱਧਰ ਜਿਹੜੇ ਸਿੱਖ ਜਰਨੈਲ ਸਨ ਉਹਨਾਂ ਨੇ ਵੀ ਦੇਖਿਆ ਵੀ ਸਿੱਖ ਕਤਲੇਆਮ ਸ਼ੁਰੂ ਹੋ ਗਿਆ, ਹੁਣ ਸਰਕਾਰ ਸਾਡਾ ਸਰਵਨਾਸ਼ ਹੀ ਕਰਨਾ ਚਾਹੁੰਦੀ ਹੈ ਕੌਮ ਦਾ। ਚੱਲ ਕੇ ਸਾਰੇ ਦੇ ਸਾਰੇ ਉਧਰ ਨੂੰ ਤੁਰ ਪਏ Kahnuwal ਦੇ ਛੰਭਾਂ ਨੂੰ। ਲਗਭਗ ਇਹ ਕਹਿ ਲਓ ਵੀ ਸਿੱਖਾਂ ਦੇ ਸਾਰੇ ਜਰਨੈਲ ਉਸ ਸਮੇਂ ਦੇ ਜਿੰਨੀਆਂ ਮਿਸਲਾਂ ਸਨ, ਜਿਹਦੇ ਵਿੱਚ ਸਰਦਾਰ ਕਰੋੜਾ ਸਿੰਘ, ਸਰਦਾਰ ਹਰੀ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਦੀਪ ਸਿੰਘ, ਨਵਾਬ ਕਪੂਰ ਸਿੰਘ, ਜਿੰਨੇ ਵੀ ਸਨ, ਮਹਾਂ ਸਿੰਘ ਸ਼ੁਕਰਚੱਕੀਆ, ਚੜ੍ਹਤ ਸਿੰਘ ਸ਼ੁਕਰਚੱਕੀਆ ਵਾਹਿਗੁਰੂ, ਇਹ ਸਾਰੇ ਦੇ ਸਾਰੇ ਜਰਨੈਲ ਇਕੱਠੇ ਹੋ ਗਏ ਸਾਰੇ। ਹੁਣ ਸਿੱਖਾਂ ਦੇ ਸਾਰੇ ਜਰਨੈਲ ਇੱਕ ਥਾਂ ਇਕੱਠੇ, ਲਗਭਗ ਕੌਮ ਦੀ 25,000 ਗਿਣਤੀ ਇੱਕ ਥਾਂ ਉੱਤੇ ਇਕੱਠੀ, ਤੇ Kahnuwal ਦੇ ਛੰਭਾਂ 'ਚ ਜਾ ਕੇ ਸਿੱਖਾਂ ਨੇ ਟਿਕਾਣਾ ਕਰ ਲਿਆ। ਜਦੋਂ ਟਿਕਾਣਾ ਕਰ ਲਿਆ, ਇੱਧਰ ਯਾਹੀਆ ਖਾਨ ਤੇ ਲਖਪਤ ਰਾਏ ਨੂੰ ਵੀ ਖਬਰਾਂ ਮਿਲ ਗਈਆਂ ਵੀ ਇੰਨੀ ਵੱਡੀ ਗਿਣਤੀ 'ਚ ਸਿੱਖ ਤੇ ਸਿੱਖਾਂ ਦੇ ਲਗਭਗ ਸਾਰੇ ਹੀ ਜਰਨੈਲ ਇੱਕੋ ਥਾਂ ਦੇ ਉੱਤੇ ਹੀ ਹੈ। ਇਸ ਤੋਂ ਵਧੀਆ ਮੌਕਾ ਨਹੀਂ ਹੋ ਸਕਦਾ ਸਿੱਖਾਂ ਨੂੰ ਤੇ ਉਹਨਾਂ ਦੇ ਜਰਨੈਲਾਂ ਨੂੰ ਇੱਕੋ ਵਾਰ ਖਤਮ ਕਰਨ ਦਾ। ਚਲਦਿਆਂ ਚਲਦਿਆਂ ਇਹ ਕਹਿ ਲਓ ਵੀ ਮਈ, ਚੜ੍ਹਦੀ ਮਈ ਜਿਹੜਾ ਸੀ, ਉਹ ਜਾ ਕੇ ਯਾਹੀਆ ਖਾਨ ਤੇ ਲਖਪਤ ਰਾਏ ਨੇ Kahnuwal ਦੇ ਛੰਭਾਂ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ। ਦੇਖੋ, ਇੱਕ ਪਾਸੇ ਤੇ ਦਰਿਆ ਵਗਦਾ ਸੀ ਬਿਆਸਾ, ਨਾਲ ਬਿਆਸਾ ਦਰਿਆ ਦੇ ਉੱਚੇ ਪਹਾੜ ਸਨ। ਪਹਾੜੀ ਰਾਜਿਆਂ ਨੂੰ ਕਹਿ ਦਿੱਤਾ ਗਿਆ ਵੀ ਜੇ ਸਿੱਖ ਤੁਹਾਡੇ ਵੱਲ ਆਉਣਗੇ, ਬਚ ਕੇ ਨਿਕਲ ਗਏ ਤੇ ਸਿੱਖਾਂ ਦੀ ਥਾਂ ਉੱਤੇ ਕਤਲੇਆਮ ਤੁਹਾਡਾ ਕਰਾਂਗੇ, ਇਸ ਕਰਕੇ ਇੱਧਰੋਂ ਸਿੱਖਾਂ ਨੂੰ ਤੁਸੀਂ ਨਹੀਂ ਆਉਣ ਦੇਣਾ। ਚੜ੍ਹਦਾ ਸੀ ਬਿਆਸਾ ਦਰਿਆ। ਇੱਧਰ ਗੁਰਮੁਖੋ ਚੱਲਦਾ ਚੱਲਦਾ ਲਗਭਗ ਇਹ ਕਹਿ ਲਓ ਵੀ 1.5 ਤੋਂ 2 ਮਹੀਨੇ ਇੱਥੇ ਘੇਰਾ ਸਿੱਖਾਂ ਨੂੰ ਪਿਆ ਰਿਹਾ ਇਸ ਸਥਾਨ ਦੇ ਉੱਤੇ। ਰਸਦ ਸੀਧਾ ਜਿਹੜਾ ਸੀ ਉਹ ਸਾਰੇ ਦਾ ਸਾਰਾ ਰੋਕ ਦਿੱਤਾ ਗਿਆ। ਗਰਮੀ ਆਉਣ ਲੱਗੀ। ਜਦੋਂ ਗਰਮੀ ਆਉਣ ਲੱਗੀ, ਚਾਰੇ ਪਾਸੇ ਤੋਂ ਹੁਣ ਹੈ ਕੋਈ ਨਹੀਂ, ਤੇ ਜਿਹੜਾ ਉਹ ਇਲਾਕਾ ਹੈ ਨਾ, ਉਹ ਸਾਰਾ ਦਰਿਆ ਦੇ ਕਿਉਂਕਿ ਕਿਨਾਰੇ ਕਿਨਾਰੇ ਦੇ ਉੱਪਰ ਹੈ, 70-80 ਕਿਲੋਮੀਟਰ ਦਾ ਇਲਾਕਾ, ਦਲਦਲ ਬਹੁਤ ਭੈੜੀ ਸੀ ਦਰਿਆ ਦੀ, ਇਸ ਕਰਕੇ ਉੱਥੇ ਗਰਮੀ ਅੱਤ ਦੀ ਲੱਗਦੀ ਸੀ, ਜੰਗਲ ਸੀ, ਸਿੱਖ ਬੱਚੇ ਸਨ ਜਿਹੜੇ ਉਹ ਸਾਰੇ ਭੁੱਖੇ ਮਰਨੇ ਸ਼ੁਰੂ ਹੋ ਗਏ ਹੌਲੀ ਹੌਲੀ। ਸਿੱਖ ਰਾਤ ਦੇ ਸਮੇਂ ਜੰਗਲ ਤੋਂ ਬਾਹਰ ਨਿਕਲਦੇ, ਲੁੱਟ ਮਾਰ ਕਰਦੇ, ਆਸੇ-ਪਾਸੇ ਪਿੰਡਾਂ ਵਿੱਚ ਜਾਂਦੇ, ਰਸਦ ਲੈ ਕੇ ਫਿਰ ਵਾਪਸ ਆਉਂਦੇ। ਕਈ ਦਿਨ ਇਸੇ ਤਰ੍ਹਾਂ ਚੱਲਦਾ ਰਿਹਾ। ਅਖੀਰ ਨੂੰ ਕਿਉਂਕਿ ਯਾਹੀਆ ਖਾਨ ਦੀਆਂ ਜਿਹੜੀਆਂ ਫੌਜਾਂ ਸਨ ਉਹ ਜੰਗਲ ਦੇ ਅੰਦਰ ਵੜਨ ਨੂੰ ਤਿਆਰ ਨਹੀਂ ਸੀ, ਕਿਉਂਕਿ ਇਹ ਨਹੀਂ ਸੀ ਪਤਾ ਸਿੱਖਾਂ ਦੀ ਗਿਣਤੀ ਕਿੰਨੀ ਹੈ। ਇਸ ਕਰਕੇ ਇਹ ਸੀ ਵੀ ਬਾਹਰੋਂ ਮਾਰਾਂਗੇ। ਅਖੀਰ ਨੂੰ ਯਾਹੀਆ ਖਾਨ ਨੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕਾਂ ਨੂੰ ਇਕੱਠਾ ਕੀਤਾ ਤੇ ਜੰਗਲ ਕਟਵਾਉਣਾ ਸ਼ੁਰੂ ਕਰ ਦਿੱਤਾ ਵੀ ਜੰਗਲ ਕੱਟੋ। ਕਈ ਦਿਨਾਂ ਤੱਕ ਜੰਗਲ ਕੱਟਿਆ ਜਾਣ ਲੱਗਾ। ਅਖੀਰ ਨੂੰ ਜਿਹੜਾ ਅੱਡ ਦੇ ਦਿਨ ਚੱਲਦੇ ਪਏ ਨੇ, ਇਹਨਾਂ ਦਿਨਾਂ ਦੇ ਵਿੱਚ ਫਿਰ ਯਾਹੀਆ ਖਾਨ ਤੇ ਲਖਪਤ ਰਾਏ ਨੇ ਸਾਰੇ ਦੇ ਸਾਰੇ ਜੰਗਲ ਨੂੰ ਅੱਗ ਲਗਵਾ ਦਿੱਤੀ।
ਜਦੋਂ ਅੱਗ ਲਗਵਾ ਦਿੱਤੀ, ਜੰਗਲ ਸੜਨ ਲੱਗੇ, ਸਿੱਖ ਹੌਲੀ ਹੌਲੀ ਪਿੱਛੇ ਨੂੰ ਸੁੰਗੜਨਾ ਸ਼ੁਰੂ ਹੋ ਗਏ। ਹੁਣ 25-30 ਹਜ਼ਾਰ ਦੀ ਗਿਣਤੀ ਕਿੰਨੇ ਕੁ ਹੋਣਗੇ? ਤੋਂ ਹੌਲੀ ਹੌਲੀ ਸੁੰਗੜਨ ਲੱਗੇ। ਅਖੀਰ ਵਿੱਚ ਜਿਹੜੇ ਗੁਰੂ ਕੇ ਜਰਨੈਲ ਸਿੱਖ ਸਨ, ਉਹਨਾਂ ਨੇ ਫੈਸਲਾ ਕੀਤਾ ਵੀ ਇੱਦਾਂ ਅੱਗ ਵਿੱਚ ਝੁਲਸ ਕੇ ਮਰਨ ਦੇ ਨਾਲੋਂ ਚੰਗਾ ਜੰਗ ਦੇ ਮੈਦਾਨ ਜੂਝ ਕੇ ਸ਼ਹੀਦ ਹੋ ਜਾਈਏ, ਇੱਦਾਂ ਤੇ ਮਰਨਾ ਸਹੀ ਨਹੀਂ ਹੈ। ਉਹਨਾਂ ਨੇ ਆਪਣੇ ਬੱਚਿਆਂ ਨੂੰ ਪਿੱਛੇ ਰੱਖਿਆ, ਹੁਕਮ ਕਰਤਾ ਤੁਸੀਂ ਪਿਛਲੇ ਪਾਸੇ ਨੂੰ ਜਾਓ, ਅਸੀਂ ਜੂਝ ਕੇ ਅੱਗੇ ਹੋ ਕੇ ਲੜਾਂਗੇ। ਫਿਰ ਗੁਰਮੁਖੋ ਜਿੰਨੇ ਸਿੱਖ ਜਰਨੈਲ ਸਨ, ਸਰਦਾਰ ਕਰੋੜਾ ਸਿੰਘ, ਹਰਬਖਸ਼ ਸਿੰਘ, ਇਹ ਕਹ ਲਓ ਚੜ੍ਹਤ ਸਿੰਘ ਸੁਕਰ ਚੱਕੀਆ, ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਭੰਗੀ, ਹਰੀ ਭੰਗੀ ਸਿੰਘ, ਜਿੰਨੇ ਸਨ ਸਾਰਿਆਂ ਦੇ ਸਾਰੇ, ਸੁੱਖਾ ਸਿੰਘ ਮਾੜੀ ਕੰਬੋਕੀ, ਸਾਰੇ ਸਨ ਜਿਹੜੇ ਆਪੋ ਆਪਣੀਆਂ ਮਿਸਲਾਂ ਦੇ ਨਾਲ ਫਿਰ ਇੱਦਾਂ ਧੂੰਆਂ ਪਾਉਂਦੇ ਹੋਏ ਜੰਗਲ ਤੋਂ ਬਾਹਰ ਨਿਕਲਦੇ ਆ। ਫਿਰ ਇੱਧਰ ਲੱਖਾਂ ਦੀ ਫੌਜ, ਹਕੂਮਤ ਦੀ ਫੌਜ ਸੀ, ਜੂਝਣ ਲੱਗਦੇ ਆ। ਕਈ ਦਿਨਾਂ ਤੱਕ ਇਹ ਜੰਗ ਚੱਲਦੀ ਆ, ਕਈ ਦਿਨਾਂ ਤੱਕ ਸਿੱਖਾਂ ਨੇ ਆਉਣਾ, ਹਮਲਾ ਕਰਨਾ, ਫਿਰ ਪਿੱਛੇ ਹਟ ਜਾਣਾ, ਜੰਗਲ ਚਲੇ ਜਾਣਾ, ਦੁਸ਼ਮਣ ਤੇ ਇੱਕਦਮ ਹਮਲਾ ਕਰਨਾ, ਫਿਰ ਅੱਗੇ ਵਧਣਾ। ਇਹ ਨੀਤੀ ਸਿੱਖਾਂ ਦੀ ਸੀ ਗੁਰੀਲਾ ਜੰਗ, ਇਹਨੂੰ ਗੁਰੀਲਾ ਨੀਤੀ ਕਿਹਾ ਜਾਂਦਾ। ਇੱਦਾਂ ਸਿੱਖਾਂ ਦਾ ਜਿਹੜਾ ਸੀ, ਦੁਸ਼ਮਣ ਦੀਆਂ ਫੌਜਾਂ ਵੀ ਅੰਦਰ ਜਾਂਦੀਆਂ ਨੇ, ਅੱਗ ਲਾਉਂਦੀਆਂ ਨੇ, ਇੱਦਾਂ ਕਈ ਦਿਨਾਂ ਤੱਕ ਇੱਦਾਂ ਜੰਗ ਚੱਲਦੀ ਰਹੀ। ਅਖੀਰ ਨੂੰ ਜਿਹੜਾ ਲਖਪਤ ਰਾਏ ਦਾ ਪੁੱਤਰ ਆਇਆ ਸੀ ਨਾ, ਹਰਭੱਜ ਰਾਏ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੀ ਨੂੰ ਉਹਦਾ ਸਿਰ ਵੱਢ ਦਿੱਤਾ ਦੁਬਾਰਾ। ਪਹਿਲਾਂ ਭਰਾ ਨੂੰ ਮਾਰਿਆ, ਹੁਣ ਪੁੱਤਰ ਵੀ ਮਰ ਗਿਆ। ਲਖਪਤ ਰਾਏ ਨੇ ਹੋਰ ਕਹਿਰ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਇਹਨਾਂ ਨੇ ਮੇਰੇ ਭਰਾ ਤੇ ਮੇਰੇ ਪੁੱਤਰ ਨੂੰ ਮਾਰਿਆ, ਇਹਨਾਂ ਦੇ ਧੀਆਂ ਪੁੱਤਰਾਂ ਨੂੰ ਮਾਰੋ। ਇੱਦਾਂ ਹਮਲਾ ਕਰ ਦਿੱਤਾ ਗਿਆ। ਛੋਟੇ ਛੋਟੇ ਬੱਚਿਆਂ ਨੂੰ, ਫਿਰ ਨੌਜਵਾਨ ਨੂੰ, ਛੋਟੇ ਬੱਚਿਆਂ ਨੂੰ, ਬਜ਼ੁਰਗ ਮਾਈਆਂ ਨੂੰ ਕੋਹ ਕੋਹ ਕੇ ਅੱਗ ਲਾ ਲਾ ਕੇ ਇੱਦਾਂ ਸ਼ਹੀਦ ਕਰ ਦਿੱਤਾ ਜਾਣਾ। ਸਿੱਖਾਂ ਦੇ ਸਾਹਮਣੇ ਵਿਪਤਾ ਇਹ ਸੀ ਵੀ ਆਪਣੇ ਪਰਿਵਾਰਾਂ ਦੀ ਰੱਖਿਆ ਕਰਨਾ ਜਾਂ ਦੁਸ਼ਮਣ ਦਾ ਮੁਕਾਬਲਾ ਕਰਨਾ, ਦੋਨੇ ਪਾਸੇ ਸੀ। ਜੇ ਰੱਖਿਆ ਕਰਦੇ ਸੀ ਤਾਂ ਦੁਸ਼ਮਣ ਚੜ੍ਹ ਕੇ ਆਉਂਦਾ ਸੀ। ਕਈ ਦਿਨਾਂ ਦੀ ਜੰਗ ਤੋਂ ਬਾਅਦ ਸਿੱਖਾਂ ਨੇ ਕਿਹਾ ਵੀ ਚਲੋ ਦਰਿਆ ਨੂੰ ਪਾਰ ਕਰਦੇ ਹਾਂ। ਜਦੋਂ ਦਰਿਆ ਨੂੰ ਪਾਰ ਕਰਨ ਲੱਗੇ ਤੇ ਦਰਿਆ ਦੀ ਦਲਦਲ ਵਿੱਚ ਘੋੜੇ ਸੀ ਜਾਣ, ਉਹ ਥੱਲੇ ਨੂੰ ਪਾਰ ਨਹੀਂ ਸੀ ਹੋ ਸਕਦੇ। ਜਦੋਂ ਚੜ੍ਹਨ ਲੱਗੇ ਪਹਾੜਾਂ ਦੇ ਵੱਲ ਤੇ ਅੱਗੋਂ ਪਹਾੜਿਆਂ ਦੀਆਂ ਫੌਜਾਂ ਚੜ੍ਹ ਕੇ ਸਿੱਖਾਂ ਦੇ ਉੱਤੇ ਫੇਰ ਆ ਗਈਆਂ। ਸਿੱਖ ਚਾਰੇ ਪਾਸੇ ਤੋਂ ਘਿਰ ਗਏ। ਇੱਕ ਪਾਸੇ ਦਰਿਆ, ਦੂਜੇ ਪਾਸੇ ਪਹਾੜਾਂ ਦੀਆਂ ਪਹਾੜੀਆਂ ਰਾਜਿਆਂ ਦੀਆਂ ਫੌਜਾਂ, ਤੀਜੇ ਪਾਸੇ ਇੱਧਰ ਜੰਗਲ ਦੀ ਅੱਗ ਤੇ ਚੌਥੇ ਪਾਸੇ ਦੁਸ਼ਮਣ ਦੀਆਂ ਫੌਜਾਂ। ਸਿੱਖਾਂ ਨੂੰ ਕੋਈ ਵੀ ਥਾਂ ਨਹੀਂ ਇੱਦਾਂ ਦਾ ਰਿਹਾ ਵੀ ਸਿੱਖ ਕਿਸੇ ਪਾਸੇ ਵੀ ਜਾ ਸਕਣ।
ਫਿਰ ਇਸ ਜਿਹੜਾ ਕਹਿਰ ਦੀ ਜੋ ਜੰਗ ਦੇ ਵਿੱਚ ਇਹ ਕਹਿ ਲਓ ਵੀ ਲਗਭਗ ਜਿਹੜਾ ਅੱਜ ਦਾ ਦਿਨ ਸੀ, ਅੱਜ ਦੇ ਦਿਨ ਇੱਕੋ ਦਿਨ ਯਾਹੀਆ ਖਾਨ ਦੀਆਂ ਫੌਜਾਂ ਨੇ ਸਿੱਖਾਂ ਉੱਤੇ ਜ਼ੋਰਦਾਰ ਹਮਲੇ ਕੀਤੇ, ਸਿੱਖਾਂ ਨੇ ਮੁਕਾਬਲਾ ਵੀ ਕੀਤਾ। ਇੱਕੋ ਦਿਨ ਲਗਭਗ 8 ਤੋਂ 10 ਹਜ਼ਾਰ ਸਿੱਖ ਨੌਜਵਾਨ ਬੱਚੇ, ਬਜ਼ੁਰਗ, ਮਾਈਆਂ ਸਾਰੀਆਂ ਉਹ ਕਤਲ ਕਰ ਦਿੱਤੀਆਂ ਗਈਆਂ, ਸ਼ਹੀਦ ਕਰ ਦਿੱਤੀਆਂ ਗਈਆਂ। ਜਿਹੜੇ ਬਾਕੀ ਬਚੇ ਸਿੱਖ ਸਨ, ਥੋੜ੍ਹਾ ਜਿਹਾ ਬੇਨਤੀ ਬੜੇ ਧਿਆਨ ਨਾਲ ਸਮਝੋ, ਸਿੱਖ ਜਰਨੈਲਾਂ ਨੇ ਕਿਹਾ ਵੀ ਆਪਾਂ ਹੁਣ ਦਰਿਆ ਦੇ ਨਾਲ ਨਾਲ ਚਲਦਿਆਂ ਚਲਦਿਆਂ ਆਪਾਂ ਚੜ੍ਹਦੇ ਵਾਲੇ ਪਾਸੇ ਨੂੰ ਚੱਲਦੇ ਹਾਂ, ਬਿਆਸ ਦਰਿਆ ਦੇ ਨਾਲ ਨਾਲ ਅੱਗੇ ਹਰਗੋਬਿੰਦਪੁਰਾ ਆ ਜਾਏਗਾ ਤੇ ਹਰਗੋਬਿੰਦਪੁਰੇ ਤੋਂ ਆਪਾਂ ਅੱਗੇ ਨੂੰ ਮਾਲਵੇ ਵੱਲ ਪ੍ਰਵੇਸ਼ ਕਰ ਜਾਵਾਂਗੇ, ਆਪਾਂ ਬਚ ਸਕਦੇ ਹਾਂ। ਇੱਕੋ ਹੀ ਆਸ ਸੀ, ਹੋਰ ਕੋਈ ਰਸਤਾ ਨਹੀਂ ਸੀ ਬਚਿਆ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਆਪਣੇ ਪਰਿਵਾਰਾਂ ਦੇ ਨਾਲ, ਕਿਉਂ ਗੁਰਮੁਖੋ ਇੱਕ ਮੁਸੀਬਤ ਬਹੁਤ ਵੱਡੀ ਉਸ ਸਮੇਂ ਦੇ ਸਿੱਖਾਂ ਸਾਹਮਣੇ ਇਹ ਵੀ ਸੀ ਵੀ ਆਪਣੀ ਆਉਣ ਵਾਲੀ ਨਸਲ ਨੂੰ ਬਚਾ ਕੇ ਰੱਖਣਾ ਸੀ। ਜਿੱਥੇ ਇਹ ਵੀ ਸੀ ਵੀ ਜੇ ਸਾਡੇ ਬੱਚੇ ਸ਼ਹੀਦ ਹੋ ਗਏ, ਸਾਡੀ ਆਉਣ ਵਾਲੀ ਪੀੜ੍ਹੀ ਨਸਲ ਸ਼ਹੀਦ ਹੋ ਜਾਏਗੀ, ਅਸੀਂ ਖਤਮ ਹੋ ਜਾਵਾਂਗੇ ਬਿਲਕੁਲ। ਇਸ ਕਰਕੇ ਆਪਣੇ ਬੱਚਿਆਂ ਨੂੰ ਤੇ ਆਪਣੀਆਂ ਇਸਤਰੀਆਂ ਨੂੰ ਬਚਾ ਕੇ ਰੱਖਣਾ ਵੀ ਸਿੱਖਾਂ ਸਾਹਮਣੇ ਇੱਕ ਬਹੁਤ ਵੱਡਾ ਸਵਾਲ ਸੀ। ਹਜ਼ਾਰਾਂ ਦੀ ਗਿਣਤੀ ਜਿਹੜੇ ਸਿੱਖ ਸਨ ਉਹ ਇੱਦਾਂ ਫਿਰ ਹਜ਼ਾਰਾਂ ਕਤਲ ਆਪਣੇ ਭਰਾਵਾਂ ਦਾ ਕਰਵਾ ਕੇ, ਪਰਿਵਾਰਾਂ ਦਾ, ਅਖੀਰ ਨੂੰ ਦਰਿਆ ਦੇ ਨਾਲ ਨਾਲ ਉਹ ਚੜ੍ਹਦੇ ਵਾਲੇ ਪਾਸੇ ਨੂੰ ਚੱਲ ਪੈਂਦੇ ਆ। ਚਲਦਿਆਂ ਚਲਦਿਆਂ ਅੱਧੇ ਸਿੱਖ ਜਰਨੈਲਾਂ ਨੇ ਇਹ ਕਿਹਾ ਵੀ ਤੁਸੀਂ ਪਰਿਵਾਰਾਂ ਨੂੰ ਨਾਲ ਲੈ ਕੇ ਨਾਲ ਨਾਲ ਚਾਲੇ ਪਾਓ, ਤੇ ਅੱਧਿਆਂ ਨੇ ਕਿਹਾ ਵੀ ਅਸੀਂ ਦੁਸ਼ਮਣ ਦਾ ਮੁਕਾਬਲਾ ਕਰਦੇ ਹਾਂ ਇੱਦਾਂ ਵੀ ਅਸਾਂ ਇੱਧਰ ਪਾਸੇ ਆਉਣ ਨਹੀਂ ਦੇਣਾ। ਇਹ ਸਿੱਖਾਂ ਦੀ ਨੀਤੀ ਕੰਮ ਤਾਂ ਕਰ ਗਈ। ਅੱਧਿਆਂ ਸਿੱਖ ਜਰਨੈਲਾਂ ਨੇ ਆਪਣੀਆਂ ਫੌਜਾਂ ਦੇ ਨਾਲ ਦੁਸ਼ਮਣ ਨੂੰ ਰੋਕ ਕੇ ਰੱਖਿਆ 2-4 ਦਿਨ। ਉਸ ਤੋਂ ਬਾਅਦ ਜਿਹੜੇ ਦੂਸਰੇ ਪਰਿਵਾਰ ਸਨ, ਬੱਚੇ ਸਨ, ਬਜ਼ੁਰਗ ਪਰਿਵਾਰ ਹੌਲੀ ਹੌਲੀ ਦਰਿਆ ਦੇ ਨਾਲ ਨਾਲ ਤੁਰ ਪਏ। ਯਾਹੀਆ ਖਾਨ ਸੀ ਜਿਹੜਾ, ਉਹਦੇ ਹੱਥ ਕੁਛ ਵੀ ਨਹੀਂ ਲੱਗਾ। ਆਪਣੇ ਭਰਾ ਨੂੰ ਪਹਿਲਾਂ ਮਰਵਾਇਆ, ਭਤੀਜੇ ਨੂੰ ਮਰਵਾ ਕੇ ਅਖੀਰ ਨੂੰ ਉਹ ਲਾਹੌਰ ਨੂੰ ਵਾਪਸ ਚਲਾ ਜਾਣ ਲੱਗਾ। ਜਾਣ ਤੋਂ ਪਹਿਲਾਂ ਫਿਰ ਉਹਨੇ ਇਹ ਕਹਿ ਲਓ ਵੀ ਗੁਰਦਾਸਪੁਰ ਤੋਂ ਲੈ ਕੇ ਲਾਹੌਰ ਤੱਕ ਜਿੰਨਾ ਵੀ ਇਹ ਇਲਾਕਾ ਸੀ, ਇਸ ਇਲਾਕੇ ਦੇ ਵਿੱਚ ਆਪਣੀਆਂ ਫੌਜਾਂ ਨੂੰ ਹੁਕਮ ਸੁਣਾ ਦਿੱਤਾ ਵੀ ਜਿਹੜਾ ਵੀ ਗੁੱਸੇ ਸੀ ਨਾ, ਵੀ ਜਿਹੜਾ ਵੀ ਕੋਈ ਸਿੱਖਾਂ ਦਾ ਪਿੰਡ ਆਉਂਦਾ, ਸਿੱਖਾਂ ਦਾ ਕੋਈ ਟਿਕਾਣਾ ਆਉਂਦਾ, ਸਭ ਨੂੰ ਕਤਲ ਕਰਕੇ ਖਤਮ ਕਰ ਦਿੱਤਾ ਜਾਵੇ। ਅਸੀਂ ਸਿੱਖਾਂ ਨੂੰ ਖਤਮ ਕਰਨਾ ਬਿਲਕੁਲ। ਕਿਉਂਕਿ ਨਾ ਜਿਹੜਾ ਸੀ ਨਾ ਲਖਪਤ ਰਾਏ, ਸਮਝੋ ਜੀ, ਲਖਪਤ ਰਾਏ Kahnuwal ਦੇ ਛੰਭ ਵਿੱਚ ਖਲੋ ਕੇ ਇਹ ਗੱਲ ਕਹਿੰਦਾ ਸੀ ਕਿ ਇੱਕ ਖੱਤਰੀ ਗੁਰੂ ਗੋਬਿੰਦ ਸਿੰਘ ਨੇ ਇਸ ਪੰਥ ਨੂੰ ਬਣਾਇਆ ਸੀ ਤੇ ਇੱਕ ਖੱਤਰੀ ਲਖਪਤ ਰਾਏ ਨੇ ਇਸ ਪੰਥ ਨੂੰ ਖਤਮ ਕਰਨਾ ਹੈ।
ਇਹ ਕਹਿੰਦਾ ਸੀ ਲਖਪਤ ਰਾਏ, ਇਹ ਖੱਤਰੀ ਨੇ ਬਣਾਇਆ ਤੇ ਦੂਜੇ ਖੱਤਰੀ ਨੇ ਖਤਮ ਕਰਨਾ ਇਸ ਪੰਥ ਨੂੰ। ਇੱਦਾਂ ਹਜ਼ਾਰਾਂ ਸਿੱਖਾਂ ਨੂੰ ਘਰਾਂ ਵਿੱਚ ਬੈਠਿਆਂ ਨੂੰ ਵੀ ਗੁੱਸੇ ਦੇ ਵਿੱਚ ਲਾਹੌਰ ਲਿਜਾ ਕਤਲ ਕੀਤਾ ਗਿਆ। ਜਿਹੜੇ ਸਿੱਖ ਬਿਆਸਾ ਦਰਿਆ ਦੇ ਨਾਲ ਨਾਲ ਚੱਲ ਪਏ ਸਨ ਹਜ਼ਾਰਾਂ ਦੀ ਗਿਣਤੀ ਵਿੱਚ, ਗੁਰਮੁਖੋ ਉਹ ਦਰਿਆ ਨੂੰ ਪਾਰ ਕਰਦਿਆਂ ਕਰਦਿਆਂ ਅੱਗੇ ਹਰਗੋਬਿੰਦਪੁਰੇ ਦੇ ਵੱਲ ਨੂੰ ਤੁਰਦੇ ਨੇ। ਅੱਗੇ 7-8 ਕਿਲੋਮੀਟਰ ਦਾ ਮਾਰੂਥਲ ਦਾ ਇਲਾਕਾ ਆ ਗਿਆ ਅੱਗੇ। ਜੇ ਤੁਸੀਂ ਦਰਿਆਵਾਂ ਨੂੰ ਚੰਗੀ ਤਰ੍ਹਾਂ ਜਾਣਦੇ ਹੋਵੋ ਨਾ, ਤੇ ਜਿਹੜਾ ਦਰਿਆਵਾਂ ਦੇ ਕਿਨਾਰਿਆਂ ਦੀ ਰੇਤ ਹੁੰਦੀ ਹੈ ਉਹ ਬਿਲਕੁਲ ਮਾਰੂਥਲ ਰੇਤਲੀ ਹੁੰਦੀ ਆ। ਜਿਹੜਾ ਦਰਿਆਵਾਂ ਦੇ ਕਿਨਾਰੇ ਦੀ ਰੇਤ ਹੁੰਦੀ ਹੈ। 7 ਤੋਂ 8 ਕਿਲੋਮੀਟਰ ਲੰਮਾ ਰੇਤਲਾ ਇਲਾਕਾ ਆ ਗਿਆ ਤੇ ਉਧਰੋਂ ਗੁਰਮੁਖੋ ਜੇਠ ਦਾ ਮਹੀਨਾ, ਰੇਤ ਤਪਣ ਲੱਗੀ। ਹੁਣ ਬੱਚੇ ਨੇ ਛੋਟੇ, ਬਜ਼ੁਰਗ ਮਾਈਆਂ ਨੇ, ਤੁਰਨ ਤਾਂ ਤੁਰਨ ਕਿਵੇਂ ਰੇਤ ਦੇ ਉੱਪਰ। ਫਿਰ ਸਿੱਖਾਂ ਨੇ ਆਪਣੀਆਂ ਦਸਤਾਰਾਂ ਖੋਲ੍ਹ ਖੋਲ੍ਹ ਕੇ ਬਜ਼ੁਰਗ ਮਾਈਆਂ ਦੇ, ਬੱਚਿਆਂ ਦੇ, ਨੌਜਵਾਨ ਬੱਚੀਆਂ ਦੇ ਗੁਰਮੁਖੋ ਪੈਰਾਂ ਨੂੰ ਇੱਦਾਂ ਕੱਪੜੇ ਨਾਲ ਲਪੇਟਿਆ ਗਿਆ ਇੱਦਾਂ। ਦੇਖੋ ਸਾਡੇ ਬਜ਼ੁਰਗਾਂ ਨੇ ਦੁੱਖ ਸਹੇ ਕਿੰਨੇ। ਦਸਤਾਰਾਂ, ਸਰੀਰ ਦੇ ਕੱਪੜੇ ਚੋਲੇ ਉਤਾਰ ਉਤਾਰ ਕੇ ਉਹਨਾਂ ਨੂੰ ਪਾੜ ਪਾੜ ਕੇ ਫਿਰ ਬੱਚਿਆਂ ਦੇ, ਨੌਜਵਾਨਾਂ ਦੇ ਸਭ ਦੇ ਪੈਰਾਂ ਨੂੰ ਬੰਨ੍ਹਿਆ ਗਿਆ ਤਾਂ ਜੋ ਸੜਦੀ ਰੇਤ ਵਿੱਚ ਪੈਰ ਸੜ ਨਾ ਜਾਣ। 7 ਤੋਂ 8 ਕਿਲੋਮੀਟਰ ਦਾ ਜਿਹੜਾ ਇਲਾਕਾ ਸੀ, ਸਿੱਖਾਂ ਨੇ ਇੰਜ ਤਪਦੀ ਰੇਤ ਵਿੱਚ ਇੰਜ ਪਾਰ ਕੀਤਾ। ਹੁਣ ਇਲਾਕੇ ਨੂੰ ਪਾਰ ਕਰ ਲਿਆ, ਅੱਗੇ ਰਾਤ ਪੈ ਗਈ। ਅੱਗੇ ਕਈ ਦਿਨ ਹੋ ਗਏ ਨੇ, ਹੁਣ ਪ੍ਰਸ਼ਾਦਾ ਪਾਣੀ ਕੋਈ ਨਹੀਂ ਸੀ ਛਕਿਆ। ਕਈ ਜਥੇ ਸਿੱਖਾਂ ਦੇ ਪਿੰਡਾਂ ਵਿੱਚ ਗਏ, ਰਸਦ ਸਿੱਧਾ ਲੈ ਕੇ ਆਂਦਾ, ਅੱਧੀ ਰਾਤ ਨੂੰ ਪਹੁੰਚੇ। ਹੁਣ ਪਕਾਉਣ ਤਾਂ ਪਕਾਉਣ ਕਿਵੇਂ, ਕੋਈ ਭਾਂਡਾ ਨਹੀਂ ਹੈ, ਕੋਈ ਬਰਤਨ ਨਹੀਂ ਹੈ। ਤੇ ਚੇਤਾ ਰੱਖੋ ਫਿਰ ਜਿਹੜੀਆਂ ਗੁਰਮੁਖੋ ਹੁੰਦੀਆਂ ਨੇ ਨਾ, ਢਾਲਾਂ ਹੁੰਦੀਆਂ ਨੇ, ਜੰਗ ਲੜਦੇ ਨੇ ਇੱਦਾਂ, ਢਾਲਾਂ ਨਾਲ ਜੰਗ ਲੜਦੇ ਨੇ ਇੱਦਾਂ। ਉਹਨਾਂ ਢਾਲਾਂ ਨੂੰ ਤਵੇ ਬਣਾ ਬਣਾ ਕੇ ਸਿੱਖਾਂ ਨੇ ਪ੍ਰਸ਼ਾਦੇ ਤਿਆਰ ਕੀਤੇ। ਢਾਲਾਂ ਨੂੰ ਤਵਿਆਂ ਦਾ ਰੂਪ ਬਣਾ ਬਣਾ ਕੇ ਉਹਨਾਂ ਉੱਤੇ ਸਿੱਖਾਂ ਨੇ ਪ੍ਰਸ਼ਾਦੇ ਤਿਆਰ ਕਰਕੇ ਇੰਜ ਆਪਣਾ ਵਕਤ ਲੰਘਾਇਆ। ਤੇ ਚਲਦਿਆਂ ਚਲਦਿਆਂ ਹੌਲੀ ਹੌਲੀ ਫਿਰ ਉਹ ਇਸ ਹਰਗੋਬਿੰਦਪੁਰੇ ਨੂੰ ਮਾਰ ਕਰਕੇ ਮਾਲਵੇ ਦੀ ਧਰਤੀ ਨੂੰ ਪਹੁੰਚਦੇ ਆ। ਯਾਹੀਆ ਖਾਨ ਤੇ ਲਖਪਤ ਰਾਏ ਆਪਣਾ ਨੁਕਸਾਨ ਕਰਾ ਕੇ ਔਰ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਕੇ ਜਿਹੜਾ ਸੀ ਉਹ ਲਾਹੌਰ ਪਹੁੰਚਦੇ ਆ। ਲਾਹੌਰ ਪਹੁੰਚ ਕੇ ਉਹਨਾਂ ਨੇ ਹਜ਼ਾਰਾਂ ਸਿੱਖਾਂ ਦਾ ਕਤਲ ਇੱਥੇ ਵੀ ਕੀਤਾ। ਇੱਕ ਇੱਕ ਬੇਨਤੀ ਸਮਝੋ ਫਿਰ ਅੰਤ ਕਿਵੇਂ ਹੁੰਦਾ ਇਹਨਾਂ ਪਾਪੀਆਂ ਦਾ।
ਸਿੱਖਾਂ ਦੇ ਤਾਂ ਇਹ ਕਹਿ ਲਓ ਵੀ 8-10 ਹਜ਼ਾਰ ਸਿੱਖ ਇੱਕੋ ਦਿਨ ਸ਼ਹੀਦ ਕਰ ਦਿੱਤੇ ਗਏ। ਇਹਨੂੰ ਕਹਿੰਦੇ ਛੋਟਾ ਘੱਲੂਘਾਰਾ। ਜਿਹੜਾ ਲਖਪਤ ਰਾਏ ਸੀ ਨਾ, ਲਖਪਤ ਰਾਏ ਗੁਰਮੁਖੋ ਹੋਇਆ ਕੀ ਕਿ ਅਬਦਾਲੀ ਨੇ 7 ਮਹੀਨਿਆਂ ਬਾਅਦ ਹਮਲਾ ਕੀਤਾ ਲਾਹੌਰ ਦੇ ਉੱਪਰ। ਜਦੋਂ ਹਮਲਾ ਕੀਤਾ, ਹਮਲੇ ਦੇ ਵਿੱਚ ਯਹੀਆ ਖਾਨ ਨੂੰ ਹਾਰਨਾ ਪਿਆ। ਮੀਰ ਮੰਨੂ ਵਾਹਿਗੁਰੂ ਜਿਹੜਾ ਸੀ ਉਹ ਅਧਿਕਾਰ ਅੱਗੇ ਜਾ ਕੇ ਮੀਰ ਮੰਨੂ ਦਾ ਹੋ ਗਿਆ। ਯਹੀਆ ਖਾਨ ਬਦਲਤਾ ਆ ਕੇ ਅਬਦਾਲੀ ਨੇ, ਉਹਦੀ ਥਾਂ ਉੱਤੇ ਮੀਰ ਮੰਨੂ ਲਾਤਾ। ਮੀਰ ਮੰਨੂ ਨਾਲ 8 ਮਹੀਨਿਆਂ ਬਾਅਦ ਸਿੱਖਾਂ ਦਾ ਸਮਝੌਤਾ ਹੋ ਗਿਆ। ਸਮਝੌਤਾ ਜਦੋਂ ਹੋ ਗਿਆ ਤੇ ਸਿੱਖਾਂ ਨੇ ਕਿਹਾ, ਮੀਰ ਮੰਨੂ, ਤੇਰੇ ਨਾਲ ਸਮਝੌਤਾ ਤਾਂ ਕਰਾਂਗੇ, ਸਾਨੂੰ ਲਖਪਤ ਰਾਏ ਚਾਹੀਦਾ। ਮੀਰ ਮੰਨੂ ਨੇ ਕਿਹਾ, ਠੀਕ ਆ, ਮੈਨੂੰ ਕੀ ਤਕਲੀਫ ਹੈ। ਮੀਰ ਮੰਨੂ ਨੇ ਲਖਪਤ ਰਾਏ ਸਿੱਖਾਂ ਦੇ ਹਵਾਲੇ ਕਰ ਦਿੱਤਾ ਤੇ ਸਿੱਖ ਫਿਰ ਬੰਨ੍ਹ ਕੇ ਲੈ ਕੇ ਆਏ ਉਹਨੂੰ। ਬੰਨ੍ਹ ਕੇ ਪਤਾ ਕਿਸ ਸਜ਼ਾ ਦਿੱਤੀ ਗੁਰਮੁਖੋ? ਟੋਆ ਪੱਟਿਆ ਗਿਆ ਵੱਡਾ ਸਾਰਾ ਇਦਾਂ ਇਦਾਂ। ਕਹਿੰਦੇ ਨਾ, ਕਹਿੰਦਾ ਵੀ ਨਰਕ ਮਰਨ ਤੋਂ ਬਾਅਦ ਦੇਖਿਆ। ਲਖਪਤ ਰਾਏ ਨੂੰ ਸਿੱਖਾਂ ਨੇ ਜਿਉਂਦੇ ਨਰਕ ਦਿਖਾਇਆ, ਜਿਉਂਦੇ। ਇਦਾਂ ਟੋਆ ਪੱਟਿਆ ਗਿਆ ਧਰਤੀ ਦੇ ਅੰਦਰ, ਉਹਦੇ ਅੰਦਰ ਲਖਪਤ ਰਾਏ ਸੁੱਟ ਦਿੱਤਾ ਗਿਆ, ਉਹਦੇ ਉੱਪਰ ਛੱਤ ਪਾ ਦਿੱਤੀ ਗਈ। ਛੱਤ ਪਾ ਕੇ ਇੱਕ ਛੋਟਾ ਜਿਹਾ ਹੋਲ ਰੱਖਿਆ ਗਿਆ ਤੇ ਹੁਕਮ ਸਾਰਿਆਂ ਨੂੰ ਕੀਤਾ ਵੀ ਜੰਗਲ ਪਾਣੀ ਸਾਰੇ ਦੇ ਸਿਰ 'ਚ ਕਰਨਗੇ ਇਹਦੇ, ਸਾਰੇ ਦੇ ਸਾਰੇ ਜੰਗਲ ਪਾਣੀ ਇਹਦੇ ਸਿਰ ਵਿੱਚ ਕਰਨਗੇ। ਕਈ ਦਿਨ ਇਦਾਂ ਹੁੰਦਾ ਰਿਹਾ। ਅਖੀਰ ਨੂੰ ਲਖਪਤ ਰਾਏ ਉਸ ਟੋਏ ਦੇ ਵਿੱਚ ਅੱਤ ਦੀ ਗੰਦਗੀ 'ਚ ਸੜ ਸੜ ਕੇ, ਦਮ ਘੁੱਟ ਘੁੱਟ ਕੇ ਉੱਥੇ ਮਰ ਗਿਆ। ਇਦਾਂ ਸਜ਼ਾ ਦਿੱਤੀ ਸਿੱਖਾਂ ਨੇ ਪਰ ਪਾਪੀ ਨੂੰ ਉਸ ਨੂੰ। ਉੱਥੇ ਗੰਦਗੀ ਦੇ ਵਿੱਚ ਮਰਿਆ ਉਹ। ਸੋ ਜਿਹੜਾ ਅੱਜ ਦਾ ਦਿਨ ਹੈ, ਇਹ ਛੋਟੇ ਘੱਲੂਘਾਰੇ ਦਾ ਦਿਨ ਹੈ ਗੁਰਮੁਖ। ਇੱਕੋ ਇੱਕ ਦਿਨ ਵਿੱਚ ਹਜ਼ਾਰਾਂ ਸਿੱਖ ਕਤਲੇਆਮ ਹੁੰਦੇ ਰਹੇ, ਪਰ ਖਾਲਸਾ ਉਹਨਾਂ ਮੁਸੀਬਤਾਂ ਦੇ ਵਿੱਚ ਵੀ ਗੁਰੂ ਦੀ ਕਿਰਪਾ ਦੇ ਨਾਲ, ਗੁਰਬਾਣੀ ਦੀ ਤਾਕਤ ਨਾਲ ਦੁੱਗਣਾ ਹੋ ਕੇ ਬਾਹਰ ਨਿਕਲਦਾ ਰਿਹਾ। ਜੇ ਇੰਨੀਆਂ ਮੁਸੀਬਤਾਂ ਦੇ ਵਿੱਚ ਵੀ ਸਿੱਖ ਇਦਾਂ ਉੱਭਰ ਕੇ ਚੜ੍ਹਦੀ ਕਲਾ ਦੇ ਨਾਲ ਬਾਹਰ ਆਉਂਦੇ ਰਹੇ ਨਾ ਮੁਸੀਬਤਾਂ ਦੇ ਵਿੱਚੋਂ, ਹਜ਼ਾਰਾਂ ਕਤਲ ਕਰਵਾ ਕੇ ਵੀ, ਇੱਕੋ ਹੀ ਤਾਕਤ ਸੀ, ਗੁਰਬਾਣੀ ਦੀ ਤਾਕਤ, ਨਾਮ ਦੀ ਤਾਕਤ। ਗੁਰੂ ਪਾਤਸ਼ਾਹ ਕਿਰਪਾ ਕਰਨ, ਇਹ ਨਾਮ ਦੀ ਤਾਕਤ, ਬਾਣੀ ਤਾਕਤ ਸਾਨੂੰ ਵੀ ਮਿਲ ਜਾਵੇ। ਸੋ ਛੋਟੇ ਘੱਲੂਘਾਰੇ ਦੇ ਸ਼ਹੀਦਾਂ ਨੂੰ ਅਸੀਂ ਸਾਰੇ ਨਮਸਕਾਰ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿ।